ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਮੇਰੇ ਭੈਣਾਂ ਤੇ ਭਰਾਵਾਂ ਨੂੰ। ਸਵਾਗਤ ਹੈ ਤੁਹਾਡਾ ਮਾਲਵਾ ਬੈਲਟ ਪੇਜ ਦੇ ਉੱਤੇ। ਮੈਂ ਅੱਜ ਤਾਂ ਹੀ ਘਰੋਂ ਬਾਹਰ ਨਿਕਲਿਆ ਸੀ, ਕੰਮ ਤੋਂ ਅੱਜ ਟਾਈਮ ਨਾਲ ਆ ਗਏ ਸੀ। ਮੈਂ ਘਰੋਂ ਬਾਹਰ ਨਿਕਲਿਆ, ਮੈਂ ਕਿਹਾ ਕੁਛ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਇੱਕ ਥੋੜ੍ਹੀ ਜਿਹੀ ਸ਼ੋਰਟ ਵੀਡੀਓ ਬਣ ਜੇਗੀ ਤੇ ਇੱਕ ਤੁਹਾਡੇ ਨਾਲ ਜਿਹੜੀਆਂ ਗੱਲਾਂ ਨੇ, ਜਿਵੇਂ ਜਿਵੇਂ ਮੇਰੇ ਭੈਣ ਭਰਾ ਕਮੈਂਟ ਕਰਦੇ ਨੇ, ਉਹ ਭਾਵੇਂ ਫੇਸਬੁੱਕ ਹੋਵੇ, ਭਾਵੇਂ ਇੰਸਟਾਗ੍ਰਾਮ ਤੇ, ਭਾਵੇਂ ਯੂਟਿਊਬ ਤੇ ਹੋਵੇ। ਯੂਟਿਊਬ ਤਾਂ ਹਜੇ ਮੇਰਾ ਪੇਜ ਇੰਨਾ ਰੀਚ ਨਹੀਂ ਕੀਤਾ ਹੈਗਾ। ਤੇ ਕਈ ਲੋਕਾਂ ਦੇ ਨਾ ਕਮੈਂਟ ਹੁੰਦੇ ਸੀ, ਸਭ ਤੋਂ ਪਹਿਲਾਂ ਮੈਂ ਗੱਲ ਕਰਦਾ ਵੀ ਕਹਿੰਦੇ ਜਰਮਨ ਦੇ ਵਿੱਚ ਬਾਈ ਇੰਗਲਿਸ਼ ਚੱਲ ਜਾਂਦੀ ਏ। ਮੈਂ ਕਿਹਾ ਮੈਂ ਉਹਨੂੰ ਬਾਈ ਨੂੰ ਫਿਰ ਵੀਡੀਓ ਬਣਾ ਕੇ ਵੀ ਪਾਈ ਸੀ। ਮੈਂ ਕਿਹਾ ਬਾਈ ਜਰਮਨ ਦੇ ਵਿੱਚ ਇੰਗਲਿਸ਼ ਚੱਲਦੀ ਆ, ਇੰਗਲਿਸ਼ ਚੱਲਦੀ ਆ ਜਿਹੜੇ ਹੁਣ ਜ਼ਿਆਦਾ ਪੜ੍ਹੇ ਲਿਖੇ ਨੇ। ਵੈਸੇ ਤੇ ਇੱਥੇ ਮੈਨੂੰ ਲੱਗਦਾ ਇਹਨਾਂ ਦੀਆਂ ਆਪਣੀਆਂ ਆਪਣੀਆਂ ਜਿਹੜੀਆਂ ਨਾਟੋ ਕੰਟਰੀਆਂ ਨੇ, ਉਹਨਾਂ ਦੀਆਂ ਭਾਸ਼ਾਵਾਂ ਚੱਲਦੀਆਂ ਨੇ ਇਹਨਾਂ ਦੇ। ਬਾਕੀ ਤਕਰੀਬਨ ਜਰਮਨ ਦੇ ਵਿੱਚ ਡੁੱਚ ਚੱਲਦੀ ਏ, ਜਿਹਨੂੰ ਆਪਾਂ ਡੱਚ ਵੀ ਕਹਿ ਦਿੰਦੇ ਆ, ਡੁੱਚ ਵੀ ਕਹਿ ਦਿੰਦੇ ਨੇ। ਵੈਸੇ ਜਿਹੜਾ ਨਾਮ ਹੈ ਨਾ ਜਰਮਨੀ ਦਾ, ਡੁੱਚਲੈਂਡ ਏ, ਇਹਨੂੰ ਆਪਾਂ ਡੁੱਚਲੈਂਡ ਕਹਿ ਦਿੰਦੇ ਆ, ਡੁੱਚਲੈਂਡ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਤੇ ਬਾਕੀ ਰਹੀ ਗੱਲ, ਜੇ ਕਿਸੇ ਨੇ ਵੀ ਆਉਣਾ ਨਾ, ਆਪਣਾ ਕੋਰਸ ਕਰਕੇ ਆਏ, B1 B2 ਹੁੰਦੀ, ਭਾਵੇਂ B1 ਕਰਕੇ ਆਵੇ, ਕੁਛ ਕੁ ਇੰਟਰਵਿਊ ਦੇਣ ਜੋਗਾ ਹੋਵੇ ਬਸ, ਜੇ ਕਿਸੇ ਨੇ ਅਪਲਾਈ ਕਰਨਾ। ਬਾਕੀ ਕਿਸੇ ਕੋਲ ਜੇ ਕਿਸੇ ਨੇ ਬਾਕੀ ਜਰਮਨੀ ਦਾ ਅਪਲਾਈ ਕਰਨਾ ਤੇ ਉਹਦੇ ਕੋਲ ਨਾ ਟਰੈਵਲ ਹਿਸਟਰੀ ਹੋਣੀ ਚਾਹੀਦੀ ਹੈ ਤੇ ਬੜੀ ਛੇਤੀ ਉਹਨਾਂ ਨੂੰ ਵੀਜ਼ਾ ਮਿਲ ਜਾਂਦਾ, ਟੂਰਿਸਟ ਵੀਜ਼ਾ ਮਿਲ ਜਾਂਦਾ ਬੜੇ ਘੱਟ ਪੈਸਿਆਂ 'ਚ। ਬੰਦੇ ਦਾ ਲੱਖ ਰੁਪਈਆ ਖਰਚਾ ਨਹੀਂ ਆਉਂਦਾ ਹੈਗਾ। ਟਰੈਵਲ ਹਿਸਟਰੀ ਹੋਣੀ ਚਾਹੀਦੀ ਹੈ ਘੱਟੋ ਘੱਟ 10 ਕੰਟਰੀਆਂ ਦੀ, ਫਿਰ ਵੀਜ਼ਾ ਬੜੀ ਛੇਤੀ ਮਿਲਦਾ। ਤੇ ਉਦੋਂ ਬਾਅਦ 'ਚੋਂ ਰਹੀ ਗੱਲ, ਤੇ ਸਭ ਤੋਂ ਵੱਡੀ ਗੱਲ ਜਿਹੜੀ ਹੁੰਦੀ ਹੈ, ਇੱਥੇ ਆ ਕੇ ਕੇਸ ਕਰਾਇਆ, ਕੇਸ ਪਾਸ ਹੋ ਜਾਂਦਾ ਭਾਈ। ਕਿੱਦਾਂ ਕੇਸ 'ਚ ਕਿੰਨੇ ਸਾਲ ਲਾਉਣੇ ਪੈਂਦੇ ਆ, ਕੀ ਕੁਛ ਦਿੰਦੇ ਆ, ਕੀ ਹਿਸਾਬ ਕਿਤਾਬ ਹੈ, ਕਿੰਨੀ ਦੇਰ ਬਾਅਦ ਕੇਸ ਪਾਸ ਹੁੰਦਾ। ਵੈਸੇ ਤੇ ਵੀਰੇ 100 ਚੋਂ 95% ਕੇਸ ਪਾਸ ਨਹੀਂ ਹੁੰਦੇ ਆਪਣੇ ਬੰਦਿਆਂ ਦੇ। ਪਾਸ ਕਰ ਦਿੰਦੇ ਨੇ, ਘਰ ਵੀ ਦੇ ਦਿੰਦੇ ਨੇ, ਸਾਰਾ ਕੁਝ ਦੇ ਦਿੰਦੇ ਨੇ, ਪਰ ਕੁਛ ਕੁ ਮਹੀਨੇ ਵਾਲੇ ਜੋ ਪਹਿਲਾ ਕਾਨੂੰਨ ਦੀ 5 ਸਾਲ ਦੀ ਮਤਲਬ ਬਾਇਓਡਾਟਾ ਹੈਗਾ, ਬੈਕ ਬਾਇਓਡਾਟਾ। ਮਤਲਬ ਜਿਵੇਂ ਹੁਣ ਮੈਂ 2022 ਚ ਆਇਆ ਸੀ ਕੈਂਪ ਦੇ ਵਿੱਚ, 2022 ਚ ਕੈਂਪ 'ਚ ਆਇਆ ਸੀ, ਮੇਰਾ 3-4 ਸਾਲਾਂ ਦਾ ਬਾਇਓਡਾਟਾ ਸੀ ਤੇ ਉਹਨਾਂ ਮੇਰਾ ਕੇਸ ਉਹੀ ਸਿਰਿਓਂ ਚੱਕਿਆ। ਉਹਨਾਂ ਨੂੰ ਕੇਸ ਪਾਸ ਕਰਨਾ ਹੀ ਪੈਣਾ ਸੀ ਕਿ ਉਹ ਮੈਨੂੰ ਬੜਾ ਟਾਈਮ ਹੋ ਗਿਆ ਸੀ ਇੱਥੇ ਰਹਿੰਦੇ ਜਰਮਨ ਦੇ ਵਿੱਚ। ਮੈਂ ਬਸ ਤਕਰੀਬਨ 6-7 ਮਹੀਨੇ ਕੈਂਪ 'ਚ ਨਹੀਂ ਆਇਆ ਹੈਗਾ ਤੇ ਮੇਰਾ ਕੇਸ ਪਾਸ ਕੀਤਾ ਉਹਨਾਂ ਨੇ ਇਹ ਗੱਲੋਂ। ਪਰ ਇਹ ਕਈ ਵਾਰ ਤਾਂ ਕੇਸ ਪਾਸ ਕਰਨ ਤੇ ਉਹਨਾਂ ਇੱਕ ਇਹਨਾਂ ਦੇ ਮੂਡ ਤੇ ਬੜਾ ਡਿਪੈਂਡ ਕਰਦਾ। ਜਰਮਨ ਸਰਕਾਰ ਹੈ ਨਾ ਜਿਹੜੀ, ਜਾਂ ਕੋਈ ਵਕੀਲ ਬੈਠੇ ਜਾਂ ਜੱਜ ਬੈਠੇ, ਉਹਨਾਂ ਦੇ ਮੂਡ ਤੇ ਬੜਾ ਡਿਪੈਂਡ ਕਰਦਾ। ਜਿਵੇਂ ਆਪਣੇ ਇੰਡੀਆ ਨਹੀਂ ਹੁੰਦਾ, ਇੰਡੀਆ ਚਲੋ ਕਰਪਸ਼ਨ ਚੱਲਦੀ, ਇੱਥੇ ਕਰਪਸ਼ਨ ਨਹੀਂ ਚੱਲਦੀ ਹੈਗੀ। ਇਹਨਾਂ ਦੇ ਮੂਡ ਤੇ ਡਿਪੈਂਡ ਹੁੰਦਾ। ਮਨ ਕਰੇ ਬੈਠੇ ਹੁਣ ਤੁਹਾਨੂੰ ਘਰ ਚਿੱਠੀ ਪਾ ਦੇਣ, ਤੁਹਾਡਾ ਕੇਸ ਪਾਸ ਏ। ਮਨ ਕਰੇ ਤੁਸੀਂ ਸਾਰਾ ਕੁਝ ਦਵੋ ਇੱਥੇ ਆ ਕੇ ਵੀ ਮੈਨੂੰ ਆਹ ਚੀਜ਼ ਤੋਂ ਖਤਰਾ ਹੈ। ਉੱਥੇ ਸਭ ਤੋਂ ਜ਼ਿਆਦਾ ਚੱਲਦਾ ਜਿਹਨੂੰ ਵਾਕਈ ਹੀ ਖਤਰਾ ਹੋਵੇ ਇੰਡੀਆ ਤੋਂ ਕਿਸੇ ਚੀਜ਼ ਦਾ, ਵਾਕਈ ਕ੍ਰਿਮੀਨਲ ਰਿਕਾਰਡ ਹੋਵੇ ਉਹਦਾ ਜਾਂ ਖਤਰਾ ਹੋਵੇ ਉਹਨੂੰ ਕੋਈ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਜਾਂ ਕਿਸੇ ਨੇ ਹਮਲਾ ਕੀਤਾ, ਉਹ ਬਹੁਤ ਛੇਤੀ ਕੇਸ ਪਾਸ ਹੁੰਦਾ। ਉਹਦੇ ਕੋਲ ਸਬੂਤ ਹੋਣੇ ਚਾਹੀਦੇ ਨੇ ਸਾਰੇ ਤਕਰੀਬਨ ਜਿੰਨੇ ਵੀ ਨੇ।
ਸਾਰੇ ਸਬੂਤ ਹੋਣੇ ਚਾਹੀਦੇ ਨੇ ਵੀ ਸਾਨੂੰ ਤੰਗ ਕਰਦੇ ਨੇ, ਆਹ ਚੀਜ਼ ਕਰਦੇ ਨੇ। ਜਾਂ ਹੁਣ ਮੇਰੇ ਵਾਰੀ ਮੇਰਾ ਕੇਸ ਸੀ, ਮੇਰਾ ਕੇਸ ਥੋੜ੍ਹਾ ਜਿਹਾ ਅਲੱਗ ਸੀ। ਹੁਣ ਮੈਂ ਤੁਹਾਨੂੰ ਵੀਡੀਓ 'ਚ ਦੱਸ ਨਹੀਂ ਸਕਦਾ, ਮੇਰਾ ਕੇਸ ਥੋੜ੍ਹਾ ਜਿਹਾ ਅਲੱਗ ਸੀ ਤੇ ਉਹਦੇ ਬੇਸ 'ਤੇ ਮੇਰਾ ਕੇਸ ਪਾਸ ਹੋ ਗਿਆ ਸੀ। ਤੇ ਬਾਕੀ ਮੈਂ ਲਾਇਆ ਸੀ ਜਦੋਂ 2000 ਵੇਖਿਆ ਹੋਏਗਾ, ਸਾਰਿਆਂ ਨੂੰ ਪਤਾ, 21 ਦੇ ਵਿੱਚ ਜਦੋਂ ਇਹਨਾਂ ਨੇ ਉਹ ਕੀਤਾ ਸੀ, ਬਾਂਦਰ ਸੈਨਾ ਨੇ ਚੈਲੰਜ ਕੀਤਾ ਸੀ, ਉਦੋਂ ਵੀ ਬੜਾ ਵਿਵਾਦ ਛਿੜਿਆ ਸੀ, ਬੰਦੇ ਤੇ ਪਰਚੇ ਹੋਏ ਹਨ ਪਟਿਆਲੇ ਆਪਣੇ ਕਾਲੀ ਮਾਤਾ ਦੇ ਮੰਦਰ 'ਚ। ਉਹ ਚੀਜ਼ ਕਰਕੇ ਥੋੜ੍ਹਾ ਜਿਹਾ ਮੇਰਾ ਬਚਾਅ ਹੋ ਗਿਆ। ਉਹ ਚੀਜ਼ ਮੈਂ ਵਿੱਚ ਲਾਈ ਸੀ, ਉਹ ਮੈਂ ਬਾਇਓਡਾਟਾ ਵਿੱਚ ਦਿੱਤਾ ਸੀ। ਬਾਕੀ ਮਾੜੇ ਮੋਟੇ ਦਾ ਤੁਹਾਨੂੰ ਪਤਾ ਹੁਣ ਜੱਟ ਜ਼ਿਮੀਂਦਾਰ ਹੁੰਦਾ ਕੋਈ, ਹਰੇਕ ਮਾੜੇ ਮੋਟੇ ਤਾਂ ਹਰੇਕ ਦੇ ਚੱਲਦੇ ਹੁੰਦੇ ਨੇ, ਠੀਕ ਹੈ। ਬਾਕੀ ਜਿਹੜੀ ਰਹੀ ਗੱਲ, ਜੇ ਕਿਸੇ ਨੇ ਘੱਟ ਪੈਸਿਆਂ 'ਚ ਆਉਣਾ, ਮਤਲਬ ਜੇ ਯੂਰਪ ਦੇ ਵਿੱਚ ਸਭ ਤੋਂ ਘੱਟ ਪੈਸਿਆਂ 'ਚ, ਮੈਂ ਕੋਈ ਏਜੰਟ ਨਹੀਂ ਹੈਗਾ, ਪਰ ਜਿੱਥੇ ਤੱਕ ਮੈਨੂੰ ਨੌਲੇਜ ਆ, ਮੈਂ ਜਿੰਨੇ ਸਾਲ ਇੱਥੇ ਗਾਲੇ ਆ, ਮੈਂ ਉਹ ਸਾਲ ਉਹ ਟਾਈਮ ਦੇ ਬੇਸ 'ਤੇ ਕਹਿਣ ਡਿਆ, ਜਿੰਨੇ ਸਭ ਤੋਂ ਘੱਟ ਪੈਸਿਆਂ 'ਚ ਆਉਣਾ ਨਾ, ਮੈਂ ਜਿਵੇਂ 15 ਲੱਖ ਲਾਇਆ, ਮੈਂ ਤੈਨੂੰ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ, ਜੇ ਮੈਂ ਆਪਣੇ 'ਤੇ 15 ਲੱਖ ਰੁਪਈਆ ਲਾਇਆ ਨਾ, ਤਾਂ ਮੈਂ ਕਿਸੇ ਵੀਰ ਭਰਾ ਦਾ 15 ਲੱਖ ਰੁਪਈਆ ਨਹੀਂ ਲੱਗਣ ਦਿੰਦਾ। ਕਿਉਂ? ਜਿੰਨੀ ਕੁ ਮੈਨੂੰ ਨੌਲੇਜ ਹੈ, ਮੈਂ ਉਹ ਨੌਲੇਜ 'ਤੇ ਕਹਿ ਸਕਦਾ। ਸਭ ਤੋਂ ਪਹਿਲਾਂ ਤੁਹਾਨੂੰ ਰਾਹ ਦੱਸਤਾ ਸੀ ਵੀ ਜਿਹੜਾ ਤੁਹਾਡੇ ਕੋਲ ਟਰੈਵਲ ਹਿਸਟਰੀ ਹੋਣੀ ਚਾਹੀਦੀ ਹੈ ਘੱਟੋ ਘੱਟ 10 ਕੰਟਰੀਆਂ ਦੀ, 10 ਕੰਟਰੀਆਂ ਦੀ ਟਰੈਵਲ ਹਿਸਟਰੀ ਹੋਣੀ ਚਾਹੀਦੀ ਤੇ ਤੁਹਾਡਾ ਠਾਹ ਵੀਜ਼ਾ ਲੱਗਦਾ, ਕਿਤੇ ਜਾਣ ਦੀ ਲੋੜ ਨਹੀਂ ਹੈ, ਕਿਸੇ ਦਾ ਐਮਬੈਸੀ ਜਾਓ, ਮੈਂ ਟਰੈਵਲ ਕਰਨ ਚੱਲਾਂ, ਮੈਂ ਘੁੰਮਣ ਚੱਲਾਂ, ਠੀਕ ਹੈ। ਉਹ ਇੱਥੇ ਆ ਕੇ ਤੁਸੀਂ ਸਪੇਨ ਵੀ ਪੇਪਰ ਲਾ ਸਕਦੇ ਹੋ, ਪੁਰਤਗਾਲ ਵੀ। ਹਜੇ ਪੁਰਤਗਾਲ ਦਾ ਪਤਾ ਨਹੀਂ ਕੁਛ ਹੈਗਾ, ਬੜਾ ਖੱਜਲ ਖਰਾਬ ਕਰਨ ਡਿਆ ਬੰਦਿਆਂ ਨੂੰ, ਹਜੇ ਪਤਾ ਨਹੀਂ ਕੁਛ, ਅੱਗੋਂ ਖੋਲ੍ਹ ਵੀ ਦੇਵੇ ਪੇਪਰ, ਪਰ ਤਕਰੀਬਨ ਨਾ ਹੀ ਹੈ ਪੁਰਤਗਾਲ ਤੋਂ। ਬਾਕੀ 2 ਸਾਲਾਂ 'ਚ ਸਪੇਨ ਵੀ ਪੇਪਰ ਦੇਣ ਡਿਆ ਹੁਣ। ਤੇ ਇਟਲੀ ਆਪਾਂ ਜੀਲ ਕਰਾ ਸਕਦੇ ਹਾਂ, ਜਰਮਨ ਦੇ ਵਿੱਚ ਜੀਲ ਕਰਾ ਸਕਦੇ ਹਾਂ, ਵੀ ਜੀਲ ਕਰਾ ਕੇ ਆਪਾਂ ਰਹਿ ਸਕਦੇ ਹਾਂ। ਆਪਾਂ ਨੂੰ ਪਰ ਵੀਕ ਇਹ ਪੈਸੇ ਦਿੰਦੇ ਨੇ, ਮੈਨੂੰ ਲੱਗਦਾ 45 ਦਿੰਦੇ ਨੇ। ਤੇ ਜੇ ਉਹ ਕੇਸ ਪਾਸ ਹੋ ਜੇ, ਫਿਰ ਉਹ 594 ਰੁਪਈਏ ਕਰ ਦਿੰਦੇ ਨੇ। ਹੁਣ ਮੇਰੇ ਅਕਾਊਂਟ 'ਚ 594 ਰੁਪਈਏ ਆਉਂਦੇ ਨੇ, ਹਜੇ ਆਏ ਤੇ ਕੋਈ ਨਹੀਂ ਹੈਗੇ, ਕਿਉਂ ਮੇਰੇ ਅਕਾਊਂਟ ਦਾ ਥੋੜ੍ਹਾ ਜਿਹਾ ਮਸਲਾ ਚੱਲਣ ਡਿਆ, ਉਹਦੇ ਕਰਕੇ ਥੋੜ੍ਹਾ ਜਿਹਾ ਅਕਾਊਂਟ ਖੋਲ੍ਹਦਿਆਂ ਟਾਈਮ ਲਾ ਦਿੰਦੇ ਨੇ। ਬਾਕੀ ਮੈਂ ਸਪਾਰਕਾਸੇ 'ਚ ਨਹੀਂ, ਮੈਂ ਡੋਚ ਬੈਂਕ 'ਚ ਖੁਲਵਾਇਆ ਸੀ, ਜਿਹੜਾ ਇੱਥੇ ਦਾ ਮੇਨ ਬੈਂਕ ਹੈ, ਉਹਦਾ ਮੈਨੂੰ ਫਾਇਦਾ ਹੋਏਗਾ, ਉਹ ਵੀ ਤੁਹਾਨੂੰ ਮੈਂ ਅੱਗੇ ਵੀਡੀਓ ਬਣਾ ਕੇ ਦੱਸਾਂਗਾ ਉਹ ਚੀਜ਼ ਦਾ ਮੈਨੂੰ ਕੀ ਫਾਇਦਾ ਹੋਏਗਾ। ਤੇ ਬਾਕੀ ਰਹੀ ਗੱਲ ਨੰਬਰ 1 ਤੇ ਇਹ ਵਾਲਾ ਸੀ, ਨੰਬਰ 2 ਤੇ ਆ ਜਾਂਦਾ ਹੈ ਕਰੋਸ਼ੀਆ। ਕਰੋਸ਼ੀਆ ਜਦੋਂ ਮੈਂ ਆਇਆ ਸੀ ਨਾ, ਉਦੋਂ ਸ਼ੈਂਗਨ 'ਚ ਨਹੀਂ ਸੀ ਹੈਗਾ ਕਰੋਸ਼ੀਆ, ਉਦੋਂ ਸ਼ੈਂਗਨ ਤੋਂ ਬਾਹਰ ਸੀ ਕਰੋਸ਼ੀਆ, ਤੇ ਹੁਣ ਸ਼ੈਂਗਨ ਦੇ ਵਿੱਚ ਆ ਗਿਆ। ਉੱਥੇ ਤੇ ਬਹੁਤ ਘੱਟ ਪੈਸੇ ਲੱਗਦੇ ਨੇ। ਇੱਕ ਸਾਡਾ ਯਾਰ ਮਿੱਤਰ ਹੀ ਆਪਣਾ, ਉਹ ਯਾਰ ਮਿੱਤਰ ਆਇਆ ਸੀ, ਉਹ ਮੈਨੂੰ ਲੱਗਦਾ 4.5, 5 ਲੱਖ ਰੁਪਏ ਦੇ ਵਿੱਚ ਆਇਆ ਸੀ। ਫਿਰ ਵੀ 15 ਤੇ 5 ਜਾਂ 5.5, 6 ਵੀ ਲੱਗ ਜੇ, ਫਿਰ ਵੀ ਕਿੰਨੇ 9 ਲੱਖ ਰੁਪਏ ਦਾ ਫਰਕ ਪੈ ਗਿਆ। 9 ਲੱਖ ਰੁਪਈਆ ਥੋੜ੍ਹਾ ਨਹੀਂ ਹੈਗਾ। ਕਈ ਵਾਰ ਤੇ 900 ਰੁਪਈਆ, 9 ਰੁਪਈਏ ਇਕੱਠੇ ਕਰਨੇ ਔਖੇ ਜਾਂਦੇ ਨੇ, 9 ਲੱਖ ਤੇ ਬੜੀ ਦੂਰ ਦੀ ਗੱਲ ਹੈ, ਹਨਾ। ਤੇ ਕਰੋਸ਼ੀਆ ਦਾ ਵੀ ਹੁੰਦਾ, ਕਿਉਂ ਕਰੋਸ਼ੀਆ ਦਾ ਹਜੇ ਨਾ ਤਕਰੀਬਨ ਕਿਸੇ ਨੂੰ ਪਤਾ ਨਹੀਂ ਹੈਗਾ। ਕਰੋਸ਼ੀਆ ਦਾ ਮਿਲਦਾ ਵਰਕ ਪਰਮਿਟ, ਦੇ ਲਈ ਖੜ੍ਹਨਾ ਪੈਂਦਾ। ਸਾਡੇ ਲੋਕ ਪਤਾ ਕੀ ਕਰਦੇ ਨੇ? ਸਾਡੇ ਲੋਕ ਭੱਜਦੇ ਨੇ, ਜਿਵੇਂ ਮੈਂ ਭੱਜਿਆ ਸੀ, ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਭੱਜਿਆ ਸੀ ਜਿੱਦਾਂ। ਮੈਂ ਕਹਿੰਦਾ ਉਹ ਯਾਰ ਚੱਲ ਯਾਰ ਚੱਲਦੇ ਆ ਯਾਰ, ਕਿਹੜਾ ਵੇਟ ਕਰੇਗਾ 5-6 ਮਹੀਨੇ, ਕਿਹੜਾ ਉਹ ਕਰੇਗਾ, ਕਿੱਦਾਂ ਯਾਰ, ਚੱਲ ਯਾਰ ਜਾਂਦੇ ਆ ਚੱਲੀਏ ਯਾਰ, ਡੋਂਕੀ ਲਾ ਲਾਂਗੇ, ਕੋਈ ਨਹੀਂ। ਇੱਥੋਂ ਸਾਡੇ ਲੋਕ ਮਾਰ ਖਾਂਦੇ ਨੇ ਵੀ ਜਿਹੜੇ ਆਪਾਂ ਕਾਹਲੀ ਕਰਦੇ ਆ। ਜੇ ਉਹੀ ਕੰਮ ਆਪਾਂ ਆਰਾਮ ਨਾਲ ਕਰੀਏ ਨਾ, ਆਪਾਂ ਕਦੀ ਫੇਲ ਨਹੀਂ ਹੁੰਦੇ। ਕਰੋਸ਼ੀਆ ਦੇ 3 ਤੋਂ 4 ਮਹੀਨੇ ਲੱਗਦੇ ਨੇ, ਕਈ ਵਾਰ ਤੇ 10 ਦਿਨਾਂ ਦੇ ਵਿੱਚ ਵਿੱਚ ਵੀਜ਼ਾ ਆ ਜਾਂਦਾ। ਤੇ ਜੇ ਏਜੰਟ ਵਧੀਆ ਹੋਵੇ, ਮਤਲਬ ਸਿਰੇ ਦਾ ਏਜੰਟ ਹੋਵੇ, ਕਰਵਾਉਣਾ ਏਜੰਟ ਰਾਹੀਂ ਪੈਂਦਾ ਵੀ ਆ ਕਰਵਾ ਦੇ ਯਾਰ ਕਰੋਸ਼ੀਆ ਦਾ, ਕਿਉਂ ਕਰੋਸ਼ੀਆ ਦਾ ਅਜੇ ਨੌਲੇਜ ਕੋਈ ਨਹੀਂ ਹੈਗੀ। ਕਰੋਸ਼ੀਆ ਹੁਣ ਆਇਆ ਸ਼ੈਂਗਨ ਦੇ ਵਿੱਚ 2024 ਦੇ ਵਿੱਚ, ਜਦੋਂ ਮੈਂ ਆਇਆ ਸੀ ਉਦੋਂ ਸ਼ੈਂਗਨ 'ਚ ਕੋਈ ਨਹੀਂ ਸੀ ਤੇ ਸਭ ਤੋਂ ਗੰਦੀ ਪੁਲਿਸ ਕਰੋਸ਼ੀਆ ਦੀ ਸੀ।
7-7 ਫੁੱਟ ਦੇ ਜਵਾਨ, ਤੇ ਲਾ ਲਓ ਹਿਸਾਬ ਫਿਰ ਬੰਦੇ ਦੀ ਕੋਈ ਤੌਣੀ ਲਾਂਦੇ ਹਨ ਉਹ। ਮੈਂ ਕਹਿੰਦਾ ਹੁਣ ਅਸੀਂ ਤੇ ਮਾਰ ਖਾਧੀ, ਮੈਂ ਚੱਲ ਸਾਡੇ ਮਾਰ ਨਹੀਂ ਪਈ ਹੈਗੀ, ਸਾਡੇ ਨਾਲ ਦਿਆਂ ਦੇ ਪਈ ਏ, ਪਈ ਮੇਰੇ ਵੀ ਇੱਕ ਅੱਧੀ ਲੱਤ ਹੋਵੇ ਕੁਛ, ਮੈਂ ਹੁਣ ਇੱਥੇ ਬਣੀ ਜਾਵਾਂ ਸੱਚਾ, ਪਈਆਂ ਵੀ ਹੋਣਗੀਆਂ ਵੀ ਕੋਈ ਗੱਲ ਨਹੀਂ। ਹੁਣ ਡੋਂਕੀ ਚ ਆਏ ਸੀ ਹਨਾ, ਉੱਥੇ ਕਿਹੜਾ ਪੁੱਛਦਾ ਕਿਸੇ ਨੂੰ। ਤੇ ਉੱਥੇ ਲੱਗਦਾ ਕਰੋਸ਼ੀਆ ਦਾ ਲੱਗਦਾ ਸਾਰਾ ਰੁਪਈਆ 5.5 ਲੱਗ ਜੇ, 6 ਲੱਗ ਜੇ, ਇਹਦੇ ਤੋਂ ਥੱਲੇ ਥੱਲੇ ਲੱਗਦਾ ਸ਼ਾਇਦ। ਉਹ ਹੁਣ ਦਾ ਪਤਾ ਨਹੀਂ ਮੈਨੂੰ, ਮਤਲਬ ਪਿਛਲੇ ਸਾਲ 2024 ਦੇ ਵਿੱਚ ਆਇਆ ਸੀ ਬੰਦਾ ਸਾਡਾ ਵੀ, ਅਜੇ 8-9 ਮਹੀਨੇ ਹੋਏ ਆ, ਅਜੇ ਸਾਲ ਨਹੀਂ ਹੋਇਆ ਉਹਨੂੰ ਆਏ ਨੂੰ। ਸਭ ਤੋਂ ਬੈਸਟ ਏ ਕਰੋਸ਼ੀਆ ਦਾ ਵੀਜ਼ਾ। ਬੈਸਟ ਕਿਉਂ ਏ? ਕਰੋਸ਼ੀਆ ਦੇ ਵੀਜ਼ੇ ਵਿੱਚ ਨਾ ਕਾਰਡ ਤੇ ਦਿੰਦੇ ਨੇ ਆਪਾਂ ਨੂੰ, ਏਜੰਟ ਨਾਲ ਗੱਲ ਕਰਕੇ ਆਉਂਦਾ ਬੰਦਾ। ਸਭ ਤੋਂ ਵੱਡੀ ਗੱਲ ਏਜੰਟ ਨਾਲ ਗੱਲ ਕਰਕੇ ਆਉਣੀ ਹੈ ਵੀ ਸਾਨੂੰ ਉਹਦਾ ਕਾਰਡ ਦਵਾ ਦੇ। TRC card ਹੁੰਦਾ, 3 ਮਹੀਨੇ ਵੈਲਿਡ ਹੁੰਦਾ ਉਹਦਾ ਕਾਰਡ। ਉਹਦੀ ਵੈਲਿਊ ਕੋਈ ਨਹੀਂ ਹੁੰਦੀ, ਉਹਦੀ ਵੈਲਿਊ ਸਿਰਫ ਇੰਨੀ ਹੁੰਦੀ ਹੈ, ਤੁਸੀਂ ਬਾਏ ਫਲਾਈਟ ਫਲਿਕਸ ਬੱਸ ਲੈ ਕੇ ਤੇ ਬਾਕੀ ਤੁਸੀਂ ਟੈਕਸੀ ਤੇ ਮਤਲਬ ਜਿੱਦਾਂ ਮਰਜ਼ੀ ਆ ਸਕਦੇ ਹੋ, ਭਾਵੇਂ ਜਰਮਨ ਆ ਸਕਦੇ ਹੋ, ਜਿੱਥੇ ਮਰਜ਼ੀ ਆ ਸਕਦੇ ਹੋ, ਵੀ ਤੁਹਾਨੂੰ 3 ਮਹੀਨੇ ਉਹ ਹੱਥ ਨਹੀਂ ਪਾ ਸਕਦੇ। ਇੱਕ ਤੁਹਾਡੇ ਕੋਲ ਪ੍ਰੂਫ ਹੋ ਜਾਂਦਾ ਵੀ ਮੈਂ ਯੂਰਪ ਦੇ ਵਿੱਚ ਐਂਟਰ ਹੋਇਆ, ਮੇਰੇ ਕੋਲ ਆਹ ਪ੍ਰੂਫ ਏ। ਉਹ 3 ਮਹੀਨੇ ਵੈਲਿਡ ਹੁੰਦਾ, ਉਹ ਜ਼ਿਆਦਾ ਵੈਲਿਡ ਨਹੀਂ ਹੁੰਦਾ ਵੀ ਤੁਸੀਂ ਕਹੋ ਵੀ ਕਿਤੇ ਸਾਲ ਦਾ ਹੋਏਗਾ ਜਾਂ ਕੁਛ ਹੋਏਗਾ। ਵੀ ਹਾਂ, ਤੁਹਾਡੀ ਇਹ ਚੀਜ਼ ਬਣ ਜਾਂਦੀ ਹੈ ਵੀ ਤੁਸੀਂ ਉੱਥੇ ਰਹਿਣਾ ਜ਼ਰੂਰ ਪੈਂਦਾ, ਔਖਾ ਥੋੜ੍ਹਾ ਜਿਹਾ ਟਾਈਮ ਕੱਢਣਾ ਪੈਂਦਾ ਬੰਦਿਆਂ ਦੇ ਵਿੱਚ, ਕਿਉਂ ਮੈਂ ਵੀ ਉੱਥੇ ਰਿਹਾਇਸ਼ਾਂ 'ਚ ਰਹਿ ਕੇ ਆਇਆ, ਮੈਨੂੰ ਪਤਾ ਸਾਰਾ ਸਿਸਟਮ ਕੀ ਹੈ। ਚਲੋ ਅਸੀਂ ਡੋਂਕੀ 'ਚ ਆਏ ਸੀ, ਇੱਕ ਨੰਬਰ 'ਚ ਰਹਿਣਾ, ਉਹ ਜਿਹੜੇ ਬੰਦੇ ਦਾ ਥੋੜ੍ਹਾ ਜਿਹਾ ਹੱਥ ਸੌਖਾ ਉਹ ਬੰਦਾ ਕਿਤੇ ਹੋਟਲ 'ਚ ਵੀ ਰਹਿ ਸਕਦਾ। ਤੇ ਬਾਕੀ ਏਜੰਟ ਨਾਲ ਇਹ ਗੱਲ ਕਰਕੇ ਆਇਓ ਵੀ ਸਾਨੂੰ TRC card ਦਵਾ ਦਿਓ, 3 ਮਹੀਨੇ ਵੈਲਿਡ ਹੁੰਦਾ। ਉਹਦਾ ਆਪਾਂ ਨੂੰ ਫਾਇਦਾ ਇਹ ਹੋ ਜਾਂਦਾ ਵੀ ਆਪਾਂ ਬੜੇ ਘੱਟ ਖਰਚੇ 'ਚ ਅੱਗੋਂ ਆਪਾਂ ਜਰਮਨ ਆ ਸਕਦੇ ਹਾਂ। ਹੁਣ ਫਲਿਕਸ ਬੱਸ ਦੀ 120 ਰੁਪਈਆਂ ਦੀ ਟਿਕਟ ਹੋਈ ਸੀ ਬਾਈ ਦੀ ਉਦੋਂ, ਹੁਣ 150 ਦੀ ਹੋਏਗੀ, 150 ਯੂਰੋ ਦੀ ਇੰਡੀਆ ਦੇ ਪੂਰੇ 15, 15,500 ਦੀ। ਤੇ ਪਲੇਨ ਦੀ ਟਿਕਟ ਵੀ ਇੰਨੇ ਕੁ ਦੀ ਹੁੰਦੀ ਏ, 150, 200 ਯੂਰੋ ਦੀ ਹੋ ਜਾਏਗੀ ਪਲੇਨ ਦੀ ਟਿਕਟ। ਮਤਲਬ ਆਪਾਂ ਕਿਤੇ ਵੀ ਮੂਵ ਕਰ ਸਕਦੇ ਹਾਂ, ਜਿੱਥੇ ਵੀ ਆਪਣਾ ਕੋਈ ਰਿਲੇਸ਼ਨ ਹੈਗਾ ਜਾਂ ਕੁਛ ਹੈਗਾ, ਜਿਵੇਂ ਇਟਲੀ ਹੋ ਗਿਆ, ਫਰਾਂਸ ਹੋ ਗਿਆ, ਪੁਰਤਗਾਲ ਹੋ ਗਿਆ, ਜਰਮਨ ਹੋ ਗਿਆ, ਜਿੱਥੇ ਮਰਜ਼ੀ ਆਪਾਂ ਜਾ ਸਕਦੇ ਹਾਂ। ਠੀਕ ਹੈ, ਬਾਕੀ ਕੰਮ ਕਰਵਾਉਂਦਾ ਕੋਈ ਕਾਹਲੀ ਨਾ ਕਿਸੇ ਚੀਜ਼ 'ਚ ਵੀ। ਕਿਸੇ ਵੀ ਭੈਣ ਭਰਾ ਦਾ ਕੋਈ ਵੀ ਸਵਾਲ ਹੋਵੇ, ਤੁਸੀਂ ਮੈਨੂੰ ਕਮੈਂਟ ਕਰ ਦਿਓ, ਠੀਕ ਹੈ, ਮੈਂ ਤੁਹਾਨੂੰ ਵੀਡੀਓ ਬਣਾ ਕੇ ਸੈਂਡ ਕਰ ਦਾਂਗਾ, ਕੋਈ ਵੀ ਸਵਾਲ ਹੋਵੇ। ਬਾਕੀ ਠੀਕ ਹੈ, ਮਿਲਦੇ ਹਾਂ ਨਵੇਂ ਦਿਨ ਨਵੀਂ ਵੀਡੀਓ ਦੇ ਵਿੱਚ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟਾਂ ਦੀ ਨੇਰੀ ਲਿਆ ਦਿਆ ਕਰੋ। ਬਾਕੀ ਕਰ ਦਿਓ 500 ਸਬਸਕ੍ਰਾਈਬ ਪੂਰੇ ਆਪਣੇ ਭਰਾ ਦੇ, ਫਿਰ ਆਪਾਂ ਪਾਵਾਂਗੇ ਕੋਈ ਘੈਂਟ ਜਿਹਾ ਕੰਟੈਂਟ।